ਪਠਾਨਕੋਟ ਡਲਹੋਜੀ ਰੋਡ ਵਿਖੇ ਸਥਿਤ 'ਵੈਲਨੈਸ ਜਿਮ' 'ਚ ਤੀਜ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਗਿਆ। ਮਿਸ ਤੀਜ ਸਿਮਰਜੀਤ ਕੌਰ ਅਤੇ ਮਿਸਿਸ ਤੀਜ ਦਿਓਲਜੋਤ ਨੂੰ ਤਾਜ ਪਵਾ ਕੇ ਸਨਮਾਨਿਤ ਕੀਤਾ ਗਿਆ ਤੇ ਇਹ ਸਾਰਾ ਪ੍ਰੋਗਰਾਮ ਸੋਨੀਆ ਦੀ ਦੇਖਰੇਖ ਹੇਠ 'ਵੈਲਨੈਸ ਜਿਮ' ਡਲਹੋਜੀ ਰੋਡ ਵੱਲੋਂ ਜਿਮ ਦੇ ਸੰਚਾਲਕ ਕਰਨਲ ਪ੍ਰਸ਼ਾਂਤ ਜਸਰੋਟੀਆ ਦੇ ਸਹਿਯੋਗ ਨਾਲ ਸਾਉਣ ਦੇ ਮਹੀਨੇ 'ਚ ਤੀਜ ਦਾ ਤਿਉਹਾਰ ਜਿਹੜਾ ਹੈ ਉਹ ਮਨਾਇਆ ਗਿਆ ਹੈ ਤੇ ਜਿਮ ਦੇ ਕੰਪਲੈਕਸ 'ਚ ਹੀ ਇਹ ਪ੍ਰੋਗਰਾਮ ਜਿਹੜਾ ਹੈ ਉਹ ਕਰਵਾਇਆ ਗਿਆ ਹੈ, ਜਿੱਥੇ ਪੰਜਾਬ ਦੇ ਪੁਰਾਤਨ ਸੱਭਿਆਚਾਰ ਨਾਲ ਸੰਬੰਧਿਤ ਰੀਤੀ ਰਿਵਾਜ਼ਾਂ ਅਨੁਸਾਰ ਰਵਾਇਤੀ ਪੰਜਾਬੀ ਪਹਿਰਾਵੇ ਵਿੱਚ ਔਰਤਾਂ ਨੇ ਪ੍ਰੋਗਰਾਮ ਵਿੱਚ ਸ਼ਮੂਲੀਅਤ ਕੀਤੀ। ਤੇ ਦੱਸ ਦਈਏ, ਪ੍ਰੋਗਰਾਮ ਵਿੱਚ ਮਿਸ ਤੀਜ ਅਤੇ ਮਿਸਿਸ ਤੀਜ ਮੁਕਾਬਲੇ ਜਿਹੜੇ ਨੇ ਉਹ ਕਰਵਾਏ ਗਏ ਨੇ, ਜਿਸ ਵਿੱਚ 12 ਪ੍ਰਤੀਯੋਗੀਆਂ ਨੇ ਭਾਗ ਲਿਆ ਤੇ ਇਸ ਦੌਰਾਨ ਸਲਹੋਤਰਾ ਮਲਟੀ ਸਪੈਸ਼ਲਿਸਟ ਹਸਪੀਟਲ ਦੇ ਡਾਇਰੈਕਟਰ ਮੀਨਾਕਸ਼ੀ ਸਲਹੋਤਰਾ, ਜੋਤੀ ਜੈਸਵਾਲ, ਸਰਬਜੀਤ ਕੌਰ ਨੇ ਜੱਜਾਂ ਦੀ ਭੂਮਿਕਾ ਨਿਭਾਈ, ਜਿਸ ਵਿੱਚ ਸਿਮਰਜੀਤ ਕੌਰ ਨੂੰ ਮਿਸ ਤੀਜ ਅਤੇ ਦਿਓਲਜੋਤ ਨੂੰ ਮਿਸਿਸ ਤੀਜ ਜਿਹੜਾ ਉਹ ਚੁਣਿਆ ਗਿਆ। ਪ੍ਰੋਗਰਾਮ ਦੇ ਅੰਤ ਵਿੱਚ ਔਰਤਾਂ ਵੱਲੋਂ ਭੰਗੜਾ ਅਤੇ ਗਿੱਧਾ ਪੇਸ਼ ਕੀਤਾ ਗਿਆ ਤੇ ਉੱਥੇ ਹੀ ਜਿਮ ਸੰਚਾਲਕ ਕਰਨਲ ਪ੍ਰਸ਼ਾਂਤ ਜਸਰੋਟੀਆ ਨੇ ਸਭ ਨੂੰ ਤੀਜ ਦੀਆਂ ਮੁਬਾਰਕਾਂ ਦਿੰਦੇ ਹੋਏ ਮਿਸ ਤੀਜ ਅਤੇ ਹੋਰ ਜੇਤੂ ਔਰਤਾਂ ਨੂੰ ਜਿਹੜਾ ਤੋਹਫੇ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਉਹਨਾਂ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਵੀ ਅਪੀਲ ਕੀਤੀ, ਜਿਸ ਨਾਲ ਵਾਤਾਵਰਣ ਸ਼ੁੱਧ ਹੁੰਦਾ ਹੈ ਅਤੇ ਆਕਸੀਜਨ ਦਾ ਸੰਚਾਰ ਹੁੰਦਾ ਰਹਿੰਦਾ ਹੈ। ਰੁੱਖ ਲੱਕੜ ਦੇ ਨਾਲ-ਨਾਲ ਸਾਰੀ ਉਮਰ ਆਕਸੀਜਨ ਅਤੇ ਛਾਂ ਪ੍ਰਦਾਨ ਕਰਦੇ ਨੇ। ਉਹਨਾਂ ਨੇ ਕਿਹਾ ਕਿ ਮਨੁੱਖ ਹਰ ਰੋਜ਼ ਕਿਸੇ ਨਾ ਕਿਸੇ ਰੂਪ ਵਿੱਚ ਲੱਕੜ ਦੀ ਵਰਤੋਂ ਕਰਦਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਆਪਣੇ ਜਨਮ ਦਿਨ, ਵਿਆਹ, ਐਨੀਵਰਸਰੀ ਜਾਂ ਫਿਰ ਹੋਰ ਖੁਸ਼ੀ ਦੇ ਮੌਕਿਆਂ ਤੇ ਰੁੱਖ ਲਗਾ ਕੇ ਖੁਸ਼ੀ ਦੇ ਪਲਾਂ ਨੂੰ ਯਾਦਗਾਰੀ ਬਣਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਵਾਤਾਵਰਣ ਸੁਰੱਖਿਅਤ ਹੋਵੇਗਾ ਤਾਂ ਹੀ ਮਨੁੱਖ ਦਾ ਜੀਵਨ ਜਿਹੜਾ ਹੈ ਉਹ ਸੁਰੱਖਿਅਤ ਹੋਵੇਗਾ, ਨਹੀਂ ਤਾਂ ਵਾਤਾਵਰਣ ਸੁਰੱਖਿਅਤ ਨਾ ਹੋਣ ਕਾਰਨ ਮਨੁੱਖ ਦੀ ਹੋਂਦ ਕਿਸੇ ਵੀ ਸਮੇਂ ਖਤਮ ਹੋ ਸਕਦੀ ਹੈ। ਤੇ ਇਸ ਦੇ ਨਾਲ ਹੀ ਹੁਣ ਦੇਖ ਲੈਂਦੇ ਹਾਂ ਕੁਝ ਖੂਬਸੂਰਤ ਝਲਕੀਆਂ, ਕਿਸ ਤਰ੍ਹਾਂ ਦੇ ਨਾਲ ਤੀਜ ਦਾ ਪ੍ਰੋਗਰਾਮ ਜਿਹੜਾ ਹੈ ਉਹ ਮਨਾਇਆ ਗਿਆ ਤੇ ਕਿਸ ਤਰ੍ਹਾਂ ਦੇ ਨਾਲ ਔਰਤਾਂ ਵੱਲੋਂ ਜਿਹੜਾ ਹੈ ਗਿੱਧੇ ਦੀ ਪੇਸ਼ਕਾਰੀ ਕੀਤੀ ਗਈ ਹੈ।
ਫੈਸਟੀਵਲ ਕਰਵਾਉਣ ਦਾ?
ਸਰ, ਐਕਚੁਅਲੀ ਸਾਡਾ ਮੋਟਿਵ ਹੈ, ਇੱਕ ਤਾਂ ਇਹ ਸਾਡਾ ਹਲੇ ਇਸ ਜਿਮ ਦਾ ਪਹਿਲਾ ਸਾਲ ਹੈ। ਇਸ ਜਿਮ ਦਾ ਕਰਨੇ ਨੂੰ ਆਪਾਂ ਕਿਸੇ ਹੋਟਲ 'ਚ ਵੀ ਕਰ ਸਕਦੇ ਜਾਂ ਕਿਤੇ ਹੋਰ ਵੀ ਜਗ੍ਹਾ ਕਰ ਸਕਦੇ, ਪਰ ਆਪਾਂ ਸੋਚਿਆ ਕਿ ਚਲੋ ਇੱਥੇ ਜਿਹੜੀ ਵੀ ਲੇਡੀਜ਼ ਆਉਂਦੀਆਂ, ਸਾਰੀ ਹੀ ਡਾਕਟਰਸ ਜਾਂ ਦੂਸਰੇ ਆਪਣੇ ਦੂਸਰੇ ਪ੍ਰੋਫੈਸ਼ਨ ਦੇ, ਉਹਨਾਂ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈ। ਆਪਾਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਤੀਜ ਦੇ ਬਾਰੇ ਨੌਲੇਜ ਹੋਏ ਕਿ ਆਪਾਂ ਕਿਉਂ ਸੈਲੀਬ੍ਰੇਟ ਕਰਦੇ ਹਾਂ, ਠੀਕ ਹੈ, ਔਰ ਉਹਦੇ ਬਾਰੇ ਅਵੇਅਰ ਹੋਣ। ਇਸ ਕਰਕੇ ਆਪਾਂ ਜਿਮ 'ਚ ਹੀ ਬਣਾਈ ਹੈ ਕਿ ਥੋੜ੍ਹੇ ਜਿਹੇ ਸਾਰਿਆਂ ਨੂੰ ਪਤਾ ਲੱਗੇ ਕਿ ਆਪਾਂ ਕਿਸ ਪਰਪਸ ਨਾਲ ਇਹਨੂੰ ਕਰਨਾ ਚਾਹ ਰਹੇ ਤੇ।
ਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਇਸ ਤੀਜ ਨੂੰ ਦੇਖਦੀ ਤੇ ਲੱਗਦਾ ਨਹੀਂ ਕਿ ਹੋਰ ਵੀ ਜਿਹੜਾ ਸੁਨੇਹਾ ਤੁਹਾਡਾ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਮਿਲਦਾ?
ਨਹੀਂ ਸਰ, ਇੱਦਾਂ ਨਹੀਂ ਹੈ। ਅੱਜ ਕੱਲ੍ਹ ਮੈਨੂੰ ਲੱਗਦਾ ਹੈ ਹੁਣ ਇਹ 2-3 ਸਾਲ ਤੇ ਲੋਕ ਜ਼ਿਆਦਾ ਅਵੇਅਰ ਹੋਏ ਆ, ਲੇਡੀਜ਼ ਕਿੱਟੀ ਦੇ ਰਾਹੀਂ ਜਾਂ ਆਪਣੀ ਪਾਰਟੀਜ਼ ਰਾਹੀਂ, ਚਾਹੇ ਇੱਕ ਤਰ੍ਹਾਂ ਤੇ ਤੁਸੀਂ ਕਹਿ ਰਹੇ ਹੋ ਕਿ ਆਪਣੀ ਇੰਜੋਏ ਵਾਸਤੇ ਵੀ ਕਰ ਰਹੇ, ਪਰ ਅੱਗੇ ਵੀ ਬੱਚੇ ਵੀ ਇੰਟਰਸਟਡ ਹੈ ਕਿ ਯਾਰ ਮੇਰੀ ਮਾਂ ਜਾ ਰਹੀ ਹੈ, ਮੇਰੀ ਭੈਣ ਜਾ ਰਹੀ ਹੈ, ਮੇਰੀ ਭਰਜਾਈ ਜਾ ਰਹੀ, ਤਾਂ ਆਪਾਂ ਵੀ ਜਾਈਏ, ਠੀਕ ਹੈ, ਇਸ ਚੀਜ਼ ਨੂੰ ਇੰਜੋਏ ਕਰੀਏ। ਅਗਰ ਜਦ ਆਪਾਂ ਕੋਈ ਜਜਮੈਂਟ ਜਾਂ ਕੋਈ ਕੁਐਸਚਨ ਰਾਊਂਡ ਜਾਂ ਆਪਾਂ ਕੁਛ ਕਰਵਾਉਂਦੇ ਤਾਂ ਉਹਨਾਂ ਨੂੰ ਕੁਐਸਚਨਾਂ 'ਤੇ ਉਹਨਾਂ ਨੂੰ ਨੌਲੇਜ ਮਿਲਦੀ ਹੈ ਕਿ ਤੀਜ ਹੈ ਕਿਆ ਜਾਂ ਅਸੀਂ ਕਿਉਂ ਮਨਾ ਰਹੇ ਹਾਂ। ਬੜੀ ਸਾਰੀ ਚੀਜ਼ਾਂ ਹੈ ਉਹਨਾਂ ਨੂੰ ਸਿੱਖਣ ਨੂੰ ਮਿਲਦੀ ਹੈ ਔਰ ਬੱਚੇ ਐਕਚੁਅਲੀ ਇੰਟਰਸਟਿਡ ਹੈ ਕਿ ਆਪਾਂ ਵੀ ਅੱਗੇ ਅਸੀਂ ਵੀ ਕਰਨਾ ਹੈ ਜਾਂ ਸਾਡਾ ਵੀ ਕਰਵਾਓ।
ਅੱਜ ਕੀ ਕੀ ਐਕਟੀਵਿਟੀ ਕਰਵਾ ਰਹੇ ਹੋ ਤੁਸੀਂ ਇਸ ਦੇ ਵਿੱਚ?
ਕੀ ਸਰ?
ਅੱਜ ਕੀ ਕੀ ਐਕਟੀਵਿਟੀ ਕਰਵਾ ਰਹੇ ਹੋ ਤੁਸੀਂ?
ਔਰ ਸਰ, ਪਹਿਲਾ ਰਾਊਂਡ ਹੋਏਗਾ ਸਾਡਾ ਕਿ ਭੰਗੜੇ ਦਾ, ਕਿ ਇਹਨਾਂ ਨੂੰ ਸਾਡੇ ਕਲਚਰ ਬਾਰੇ। ਵੈਸਟਰਨ ਤਾਂ ਸਾਰੇ ਹੀ ਕਰਦੇ ਆ, ਅਸਾਂ ਪਾਰਟੀਆਂ 'ਚ ਜਾਂਦੇ ਆ, ਕਲੱਬਾਂ 'ਚ ਜਾਂਦੇ ਆ, ਪਰ ਉਹ ਤਾਂ ਸਾਰਿਆਂ ਨੂੰ ਪਤਾ ਹੈ। ਪਰ ਅਸੀਂ ਐਜ ਟ੍ਰੈਡੀਸ਼ਨਲ ਕਿ ਪੰਜਾਬ ਦਾ ਕਲਚਰ ਕੀ ਹੈ, ਠੀਕ ਹੈ, ਉਹਦੀ ਡਰੈਸ 'ਤੇ ਆਪਾਂ ਜੱਜਮੈਂਟ ਕਰਾਂਗੇ ਕਿ ਕੀ ਉਹਨਾਂ ਨੇ ਪੰਜਾਬੀ ਪਾਇਆ ਹੋਇਆ, ਤੇ ਉਹਦੀ ਲੈਂਗੁਏਜ 'ਤੇ ਉਹਨਾਂ ਦੇ ਆਪਾਂ ਸਾਰੇ ਜੋ ਵੀ ਪੰਜਾਬ ਦਾ ਕਲਚਰ ਹੈ ਉਹਦੇ ਬਾਰੇ ਉਹਨਾਂ 'ਤੇ ਪੁੱਛਾਂਗੇ, ਤੁਹਾਨੂੰ ਕਿੰਨੀ ਨੌਲੇਜ ਉਹਦੇ ਬਾਰੇ।
ਨਮਸਕਾਰ ਸਾਰਿਆਂ ਨੂੰ, ਮੈਂ ਡਾਕਟਰ ਮੀਨਾਕਸ਼ੀ ਸਲਹੋਤਰਾ, ਸਲਹੋਤਰਾ ਮਲਟੀ ਸਪੈਸ਼ਲਿਟੀ ਹਸਪੀਟਲ ਤੋਂ। ਮੈਂ ਇੱਥੇ ਅੱਜ ਜੱਜ ਬਣ ਕੇ ਆਈ ਹਾਂ ਵੈਲਨੈਸ ਜਿਮ 'ਚ, ਜਿਨ੍ਹਾਂ ਦੇ ਓਨਰ ਕਰਨਲ ਜਸਰੋਟੀਆ ਐਂਡ ਮਿਸਿਸ ਜਸਰੋਟੀਆ, ਜਿਨ੍ਹਾਂ ਨੇ ਇਹ ਤੀਜ ਦਾ ਫੰਕਸ਼ਨ ਇੱਥੇ ਰੱਖਿਆ ਹੋਇਆ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੋਈ ਹੈ ਫੰਕਸ਼ਨ 'ਤੇ ਜੱਜ ਬਣ ਕੇ। ਹਾਲਾਂਕਿ ਮੈਨੂੰ ਇੰਨੀ ਚੰਗੀ ਪੰਜਾਬੀ ਨਹੀਂ ਆਉਂਦੀ ਹੈ, ਫਿਰ ਵੀ ਮੈਂ ਇੱਥੇ ਜੱਜ ਬਣ ਕੇ ਅੱਜ ਬੜੀ ਖੁਸ਼ ਹਾਂ ਤੇ ਮੈਨੂੰ ਬਹੁਤ ਖੁਸ਼ੀ ਮਿਲੀ ਕਿ ਇਹਨਾਂ ਨੇ ਇਹ ਪਹਿਲ ਕੀਤੀ ਤੇ ਸਾਡੇ ਸੱਭਿਆਚਾਰ ਨੂੰ, ਸਾਡੇ ਕਲਚਰ ਨੂੰ ਅੱਗੇ ਵਧਾਉਣ ਲਈ ਜਿਮ 'ਚ ਵੀ ਇੱਕ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਸਾਡਾ ਸੱਭਿਆਚਾਰ ਹੈ ਕੀ। ਅੱਜ ਕੱਲ੍ਹ ਦੁਨੀਆ ਨੇ ਤਾਂ ਮਾਡਰਨ ਚੀਜ਼ਾਂ ਪਿੱਛੇ ਜਾ ਰਹੀ ਹੈ, ਡਰੈਸ, ਤਰੀਕੇ, ਤੌਰ ਤਰੀਕੇ, ਰਹਿਣੇ ਦਾ ਤਰੀਕਾ, ਬਟ ਆਪਾਂ ਨੂੰ ਆਪਣਾ ਇੰਡੀਅਨ ਕਲਚਰ ਨਹੀਂ ਭੁੱਲਣਾ ਚਾਹੀਦਾ। ਔਰ ਆਪਣਾ ਪੰਜਾਬ ਦਾ ਕਲਚਰ ਤਾਂ ਵੈਸੇ ਹੀ ਬਹੁਤ ਜ਼ਿਆਦਾ फलता फूलता है, तो हमें वो नहीं भूलना चाहिए। अभी मैंने बहुत कोशिश की <laughs> पंजाबी की, बट मैं अपनी मदर लैंग्वेज में आ गई हूँ जो मैं सीखी है मैंने बचपन से। तो हमें बहुत खुशी होती है कि हम पंजाब से जुड़े हैं, इस कल्चर को आगे बढ़ा रहे हैं और इस कल्चर को मैं चाहती हूँ कि हमारे पंजाब का कम से कम बच्चा बच्चा समझे और पंजाबी के जो माँ बोली है उसको आगे बढ़ाए, इस सभ्याचार को आगे लेके जाए, हमें बहुत ही खुशी होगी। और जैसे कि हम देखते हैं फॉरेन कंट्री में जो बैठे पंजाबी लोग हैं, वो इस माँ बोली को और इसके कल्चर को इतना बढ़ चढ़ के आगे बढ़ाते हैं, तो हम हिंदुस्तान में रहते हुए क्यों ना इसको बढ़ाएं। तो उसी की तरफ एक कोशिश करते हुए कर्नल जसरोटिया एंड मिसेस जसरोटिया ने एक कोशिश की है, जिसका कि बहुत बेहतरीन कोऑर्डिनेशन सोनिया ने किया है और ये फंक्शन उसने ऑर्गेनाइज़ कराया है। मैं तहे दिल से सबका शुक्रिया अदा करना चाहती हूँ और उन पार्टिसिपेंट्स का भी जो आए हैं और पार्टिसिपेट किया है, जिन्होंने ये फंक्शन को बहुत अच्छे से कंप्लीट किया है। Thank you.
Teej जो है वो काफ़ी बड़ा फेस्टिवल है एंड हमारा ये है कि हम कम्युनिटी बिल्डअप करना चाहते हैं अपनी। तो जितने भी अच्छे फेस्टिवल्स हैं, जितने भी इवेंट्स होते हैं, हम चाहते हैं कि लोग इकट्ठे हों और साथ मिलके सेलिब्रेट करें।
आज क्या क्या एक्टिविटी कराई गई जिम में?
आज वैसे जो वर्कआउट टाइमिंग था वो सिर्फ मॉर्निंग में था। उसके बाद सिंस हम चाहते थे कि यहाँ इवेंट प्लान हो, तो जितनी भी इवेंट्स आज हैं, जैसे तीज के लिए special ladies function है ये, तो उस पर।
आगे क्या आपकी ओर से क्या प्रयास रहेंगे?
हमारा मेन एम है फिटनेस प्रमोट करना। ये जो जिम है ये पठानकोट का सबसे बड़ा जिम है, इसमें इक्विपमेंट सबसे ज़्यादा है एंड ये अकेला ऐसा जिम है जो सुबह 5:30 बजे से रात को 11 बजे तक, इवन संडे को सुबह 7 से 12 बजे तक खुला रहता है। हमारा एम सिर्फ एक है कि हम फिटनेस को पठानकोट में प्रमोट करें।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।